ਹੁਣ ਨਾ ਅਗਲੀ ਵਾਰੀ ਹਾਰਲੇ ਆਉਣਾ ਹੀ, ਹਾਰਲੇ ਲਿਆਉਣਾ ਆਪਾਂ।
ਵਾਹ।
ਸਰ, ਉਹ ਦੂਜਾ ਦੇ ਦਿਓ।
ਆਹ ਵੇਖੋ ਸਾਹਮਣੇ ਕਿਲ੍ਹਾ ਹੋਟਲ ਦੀ ਛੱਤ ਤੋਂ।
ਨਹੀਂ, ਨੋਨ ਵੈਜ ਵਾਲਾ ਦੇ ਦਿਓ। ਪਤਾ ਕਿਉਂ? ਉਹ ਮੇਰੇ ਵੱਲੋਂ ਪਾਰਟੀ ਆ। ਤੁਹਾਨੂੰ ਵੀ ਵਿੱਚ ਇਹਦੇ ਕੋਲਡ ਡਰਿੰਕ।
ਰਾਤ ਦੀ ਖੂਬਸੂਰਤੀ।
ਇਹ ਕਿੰਨਾ ਹੋਇਆ?
ਦਿਨੇ ਵਿਖਾ ਲਾਂਗੇ ਤੁਹਾਨੂੰ ਚੱਜ ਨਾਲ। ਦਾ ਦ੍ਰਿਸ਼ ਸੀ ਆ, ਮੁੰਡਾ ਮੈਨੇਜਮੈਂਟ ਕਰਨ ਡਿਆ ਤੇ ਆਹ ਅੰਦਰੋਂ ਵੇਖੋ ਤੁਸੀਂ, ਇਧਰੋਂ ਕਲਚਰ ਸਾਰਾ ਪਿੰਡ ਦਾ ਵਿਖਾਇਆ ਗਿਆ ਵਾ। ਫੁਲਕਾਰੀਆਂ ਸੂਟਾਂ ਵਾਲੀਆਂ, ਫੁਲਕਾਰੀਆਂ ਵਾਲੇ ਸੂਟ ਮਤਲਬ। ਜੈਸਲਮੇਰ ਦਾ ਨਕਸ਼ਾ, ਇੱਧਰ ਵੀ ਫੁਲਕਾਰੀਆਂ ਵਾਲਾ ਹੀ ਨਜ਼ਾਰਾ ਵਾਲਾ ਹੀ। ਰਾਜਸਥਾਨ। ਨੰਬਰ ਬੁਕਿੰਗ ਵਾਲਾ ਜੇ ਇਹ ਆ। ਆਹ ਵੇਖੋ ਤੁਸੀਂ, ਹੇਮਰਾਜ ਰੈਸਟੋਰੈਂਟ ਆ, ਹਵੇਲੀ ਆ, ਅਬੂ ਸਫਾਰੀ ਆ। ਇਹਨਾਂ ਦੇ ਨੰਬਰ ਆ, ਕੰਟੈਕਟ ਕਰਕੇ ਤੁਸੀਂ ਸੰਪਰਕ ਕਰ ਸਕਦੇ ਜੇ ਇੱਥੇ। ਨਹੀਂ, ਪਰ ਇਸ ਤਰੀਕੇ ਨਾਲ ਨਹੀਂ।
ਉਸ ਤੋਂ ਬਾਅਦ 'ਚ ਆਪਣੀਆਂ ਗੱਡੀਆਂ ਦੋਵੇਂ ਦਈਏ।
ਵੇਖੋ ਦੁਕਾਨ ਵੇਖੋ, ਭੰਗ ਸ਼ਾਪ, ਗਵਰਨਮੈਂਟ ਆਥੋਰਾਈਜ਼, ਜਿਹੜੀ ਕਿ ਸਾਡੇ ਪੰਜਾਬ 'ਚ ਥਾਂ ਥਾਂ ਤੇ ਉੱਗੀ ਆ। ਡਾਕਟਰ ਕੈਫੇ ਲੱਸੀ ਵਾਲਾ। ਇਹ ਜਿਹੜਾ ਕਿਲ੍ਹਾ ਵਾ ਨਾ, ਇਹਦੇ ਅੰਦਰ 5000 ਦੀ ਵਸੋਂ ਆ ਜੀ, 5000 ਦੀ। ਇਹਨੂੰ ਮਿੰਨੀ ਬੀਕਾਨੇਰ ਕਹਿੰਦੇ ਆ। ਆਪਾਂ ਜੈਸਲਮੇਰ ਦੇ fort ਦੇ ਬਾਹਰ ਆ ਰਾਤ ਦੇ ਸਮੇਂ। ਹਾਂ, ਬਹੁਤ ਵਧੀਆ ਕੰਪਨੀ ਨੇ ਬਣਾਏ ਆ ਸ਼ੌਚਾਲੇ।
ਸਰਕਾਰ ਨੇ।
ਆਹੋ, ਸਰਕਾਰ ਨੇ ਕੰਪਨੀ ਕੋਲ ਇੱਕ ਬਣਾਏ ਆ। ਆਪਾਂ ਪੁੱਛ ਪੁੱਛ ਕੇ ਜਾ ਰਹੇ ਆ। ਇੱਥੇ ਪਤਾ ਲੱਗਾ ਵੀ ਮਾਂਹ ਦੀ ਦਾਲ ਮਿਲਦੀ ਆ। ਕਹਿੰਦੇ ਕਿਲੋਮੀਟਰ ਦਾ ਪੈਂਡਾ ਤੈਅ ਕਰੋ ਤੇ ਹੁਣ ਉੱਥੇ ਤੁਰ ਕੇ ਜਾਣਾ ਵਾ ਮਾਂਹਾਂ ਦੀ ਦਾਲ ਵਾਸਤੇ। ਅੱਖੀਆਂ ਤਰਸ ਗਈਆਂ ਮਾਂਹਾਂ ਦੀ ਦਾਲ ਨੂੰ। ਨੰਬਰ ਹੋਟਲਾਂ ਦੇ ਵੇਖੋ। ਇਸ ਵੀਡੀਓ 'ਚ ਫਿਰ ਆਪਾਂ ਕਵਰ ਕਰਾਂਗੇ ਹੋਟਲ ਤੇ ਹੋਟਲਾਂ ਦੇ ਨੰਬਰ, ਸ਼ਹਿਰ ਜੈਸਲਮੇਰ। ਏਡਾ ਵੱਡਾ ਕਿਲ੍ਹਾ ਤੇ ਇਹਦਾ ਪਾਣੀ ਵੀ ਕੱਢਣਾ, ਪਾਣੀ ਵਾਸਤੇ ਹੇਠਾਂ ਕੰਮ ਚੱਲਣ ਡਿਆ ਵਾ, ਪਾਣੀ ਨੂੰ ਹੇਠਾਂ ਕੱਢਿਆ ਜਾਣ ਡਿਆ ਵਾ।
ਉੱਥੇ ਜਾਣਾ ਵਾ। ਆਹ ਕਿਲ੍ਹਾ ਇੱਧਰ ਨੂੰ ਘੁੰਮ ਗਿਆ, ਇਹਦੇ ਦੁਆਲੇ ਦੁਆਲੇ ਅਸੀਂ ਘੁੰਮਣ ਡੇ ਸੀ। ਹੁਣ ਅਸੀਂ ਹੋਟਲ ਸ਼੍ਰੀ ਜੀ ਜਾਣਾ ਵਾ, ਹੋਟਲ ਵਰਿੰਦਾ ਪੈਲਸ, ਫੋਨ ਨੰਬਰ। ਕੋਈ ਲੱਗਦਾ ਪਤਾ ਵੀ ਇਹ ਰਾਜਸਥਾਨ ਦੇ ਆ ਕਿ ਪੰਜਾਬ ਦੇ ਆ ਕਿ ਹਿਮਾਚਲ ਦੇ ਆ। ਰੱਬ ਨੇ ਸਾਰੇ ਬੰਦੇ ਜੀਵ ਇੱਕੋ ਜਿਹੇ ਪੈਦਾ ਕੀਤੇ ਆ। ਫਰਕ ਕਿਹਨੇ ਪਾਇਆ? ਬੰਦੇ ਨੇ ਪਾਇਆ। ਅਸੀਂ ਪਾਇਆ ਆਪਣੇ ਪਹਿਰਾਵਿਆਂ 'ਚ, ਬੋਲੀਆਂ 'ਚ ਸਾਡੇ ਫਰਕ ਪਿਆ ਵਾ, ਇਹਨਾਂ 'ਚ ਕੋਈ ਫਰਕ ਨਹੀਂ ਆ। ਉਹ ਚਾਅ ਕਰਨ ਡੇ ਆ। ਠੀਕ ਆ ਜੀ। Punjab National Bank. Sonu ਕਹਿਣਾ ਲਾ ਲਾ ਜਨਰੇਟਰ ਇੱਥੇ, ਪਰ ਲੱਗਾ ਵਾ। ਓਏ ਪੰਜਾਬ ਨੈਸ਼ਨਲ ਬੈਂਕ, ਸੋਨੂ ਫੋਨ ਕਰਦੇ, ਲਾ ਲਾ ਜਨਰੇਟਰ ਇੱਥੇ ਵੱਡਾ। ਆਹੋ। ਕਹਿੰਦਾ ਵਿਕਰਮ ਬੇਤਾਲ ਵਾਲਾ ਜਿਹੜਾ ਭੂਤ ਨਹੀਂ ਆ, ਉਹ ਟੰਗਿਆ ਵਾ। ਹੈਗੇ ਕੱਖ ਪਤਾਨ ਜੇ ਆ। ਅੱਗੇ ਫੇਰ ਮੇਨ ਰੋਡ ਆ ਗਿਆ ਵਾ। ਅੱਜ ਥੋੜੀ ਫੀਲਿੰਗ ਵਧੀਆ ਆਉਣ ਡਈ ਆ ਬੀਕਾਨੇਰ ਨਾਲੋਂ। ਉਹ ਸ਼ਹਿਰ ਹੋਰ ਹੋਰ ਟਾਈਪ ਦਾ ਵਾ, ਖਾਣ ਪਾਣ ਵਾਲਾ ਵਾ। ਇਹ ਸ਼ਹਿਰ ਰਾਇਲ ਆ। ਇਹਦੀ ਜਿਹੜੀ ਰਾਇਲਟੀ ਆ ਇਦਾਂ ਦਿਖਦੀ ਆ। ਨੱਚਣਾ ਹਵੇਲੀ, ਹਵੇਲੀਆਂ ਵਾ, ਜਿਹੜੇ ਕਮਰੇ ਤੁਹਾਨੂੰ ਹਵੇਲੀਆਂ 'ਚ ਮਿਲਣੇ ਆ। ਮੰਦਰ ਪੈਲਸ ਜੈਸਲਮੇਰ, ਰੈਸਟੋਰੈਂਟ ਦਾ ਟਰੀਓ। ਹੋਟਲ ਵਾਸਤੇ ਕੰਟੈਕਟ ਕਰੋ, ਨੰਬਰ ਸਕਰੀਨ ਦੇ ਉੱਤੇ ਚੱਲ ਰਹੇ ਨੇ ਜੀ। ਆਹ ਕਿੰਨਾ ਵੇਖੋ ਬਣਿਆ ਹੈਰੀਟੇਜ ਆ। ਬੂਹਾ ਵੇਖੋ ਗਲ ਗਿਆ ਵਾ। ਇਹ ਕੋਈ ਹਮਲਾ ਨਾ ਕਰੇ। ਆ ਸੂਏ ਲੱਗੇ ਹੁੰਦੇ ਸੂਏ, ਵੀ ਹਾਥੀ ਵੀ ਸਿਰ ਸਿਰ ਨਾ ਮਾਰ ਸਕੇ, ਕਿਸੇ ਵੀ ਚੀਜ਼ ਨਾਲ ਕੋਈ ਹਮਲਾ ਨਾ ਹੋ ਸਕੇ। ਸਫਾਈ ਦਾ ਪ੍ਰਬੰਧ ਕਰਨ ਦੀ ਲੋੜ ਹੈਗੀ ਹੈ ਇਸ ਸ਼ਹਿਰ 'ਚ, ਕਿਉਂਕਿ ਇੰਟਰਨੈਸ਼ਨਲ ਆਉਂਦੇ ਆ ਇੱਥੇ ਅੰਗਰੇਜ਼ ਵੀ, ਤੇ ਸੁਨੇਹਾ ਜਿਹੜਾ ਵਾ ਸਹੀ ਜਾਣਾ ਚਾਹੀਦਾ।
ਉਹ ਪੰਪ ਵਾਲਿਆਂ ਲਾ ਤਾ ਵੀ ਚੱਲ ਬਣਦਾ ਇੱਕ ਆਈ ਲਵ ਜੈਸਲਮੇਰ, ਲੋਕੀ ਆਉਣਗੇ। ਨੀਲਕੰਠ ਭੋਜਨਮ।
इधर जाने के लिए।
ਉਹ ਸਾਹਮਣੇ ਜਿਹੜਾ ਨਾ ਉਧਰ ਆ ਕਿਤੇ ਸ਼੍ਰੀ ਰੈਸਟੋਰੈਂਟ ਹੈ। ਇੱਕ ਖੂਬਸੂਰਤ ਰੋਡ ਦਾ ਝਾਕਾ, ਬੜੇ ਸੋਹਣੇ ਮੈਟਲ ਦੇ ਲਾਏ ਆ ਤੇ ਬੱਤੀਆਂ ਜਗਣ ਡੀਆਂ ਵਾ ਲਾਟੂਆਂ ਵਰਗੀਆਂ। ਇੱਧਰ ਡੈਕੋਰੇਟਡ ਪਲਾਂਟ ਆ ਤੇ ਵਿੱਚ ਆਪਾਂ ਚੱਲਣ ਡੇ ਆ। ਰਾਤ ਸਮੇਂ ਦਾ ਝਾਕਾ ਅਸੀਂ ਵੇਖਣ ਡੇ ਆ ਸ਼ਹਿਰ ਦਾ। ਸੋਹਣਾ ਵਾ ਜੀ ਰੂਪਾਲ ਰੈਜੀਡੈਂਸੀ, ਖੂਬਸੂਰਤ ਲੋਕੇਸ਼ਨ। ਮਰਸਡੀ ਗੱਡੀ, ਮਰਸਡੀ। ਫੋਟੋ ਖਿੱਚਣੀ ਆ ਰੂਪਾਲ ਰੈਜੀਡੈਂਸੀ।
ਰੂਪਲ।
ਉਹ ਕਿਹੜਾ ਸੀ ਜਿਹੜਾ ਰਸਤੇ ਸ਼ਹਿਰ?
ਡਬਲ ਏ ਨਹੀਂ ਆ।
ਕਿਹੜਾ ਸ਼ਹਿਰ ਸੀ ਜਿਹੜਾ?
ਇਹਦੇ ਵਿੱਚ ਸਭ ਕੁਝ ਹੈਗਾ, ਜਿਮ ਵੀ ਹੈਗਾ, ਪੂਲ ਵੀ ਹੈਗਾ, ਬੈਂਕੁਏਟ ਹਾਲ ਹੈਗਾ, ਕੈਫੇ, ਰੈਸਟੋਰੈਂਟ, ਰੂਫ ਟੌਪ, ਹਰ ਚੀਜ਼। ਰੂਫ ਟੌਪ ਦਾ ਇੱਕ ਝਾਕਾ ਹੇਠਾਂ ਤੋਂ। ਉੱਥੇ ਉਹ ਵੀ ਲੱਗੇ ਆ, ਪਲਾਂਟ ਵੀ ਲਾਏ ਆ ਕੁਝ।
ਕਰਮਜੀਤ।
ਜਾਂਦਿਆਂ ਜਾਂਦਿਆਂ ਟੱਕਰ ਗਈ ਆ ਸੁਪਰ ਮਾਰਕੀਟ, ਬਹਾਦਰੀਆ ਹਾਊਸ ਕੇ ਪਾਸ ਜੈਸਲਮੇਰ।
ਫਲੂਦੀ।
ਵੱਡਾ ਬਾਜ਼ਾਰ ਆ। ਆਹ ਤੁਹਾਡੇ ਸੀਡਸ। ਇਹ ਕੀ ਕੀ ਚੀਜ਼ਾਂ ਵਾ? ਪਾਨ। ਅੱਛਾ, ਪਾਨ।
ਓਏ।
ਨਹੀਂ ਬਹੁਤ ਇਹਦੇ।
ਲਾਲ ਮਿਰਚੀ ਦਾ ਅਚਾਰ।
ਆਹੋ।
ਹਿੰਗ ਵਾਲੀ ਟੇਸਟ ਕਰਨਾ।
कितने के?
ਸੀਡਸ, ਬੜੀਆਂ ਪ੍ਰਕਾਰ ਦੀਆਂ ਸੀਡਸ ਇੱਥੇ। ਪੰਸਾਰੀ ਆ, ਸਾਰਾ ਪੰਸਾਰ ਖਾਨਾ ਹੀ ਆ।
ਹੈਲੋ।
ਕੀ ਖੱਟਾ?
यहाँ की राजस्थानी मिर्ची है कि और कहीं की है?
ਓਕੇ ਆ।
ਆਹ ਘੜੀਆਂ, ਆਹ ਘੜੀਆਂ ਉਹ ਆ ਟੱਚ ਨਕਲੀ ਨਿਆਣਿਆਂ ਵਾਲੀਆਂ ਵਾ।
ਅਸਲੀ ਆ।
ਕਿ ਅਸਲੀ ਆ? कितने के दोगे एप्पल? कितने की?
120।
ਚੀਜ਼ ਉੱਥੇ ਹੋ ਸਕਦੀ ਨੁੱਕਰ ਤੇ, ਉਹ ਬੱਚਿਆਂ ਵਾਲਾ।
ਆਹੋ। ਆਹ ਪੈਂਟਾਂ ਵਧੀਆ, ਪਰ ਇਹ 15 ਸਾਲ ਦੇ ਬੱਚਿਆਂ ਦੀਆਂ ਵਾ। ਮੈਂ ਵੇਖਦਾ ਵੀ 11 ਸਾਲ ਦੇ ਬੱਚੇ ਦੀ ਮਿਲ ਜਾਂਦੀ। ਚਲੋ ਫਿਰ ਨਿਕਲੀਏ ਬਾਹਰ। ਮਾਸਟਰ ਨੂੰ ਇੱਥੇ ਭੁੜਕਣਾ ਤੇ ਭੁੜਕ ਲਏ।
ਅਗਲੇ ਨਹੀਂ ਵਾੜਨਾ। ਨਹੀਂ ਸਰ।
ਨਹੀਂ, ਉਹ 20 ਰੁਪਏ ਲੈਂਦੇ, 30 ਲੈਂਦੇ ਆ ਤੇ 60 ਦੇ ਦਾਂਗੇ। ਉਹਨਾਂ ਕਹ ਸਾਡਾ ਮਾਸਟਰ ਭੜਕਾ ਦੇ। Bombay special bhelpuri.
On the road.
Pure veg. ਉੱਦਾਂ ਪਿਓਰ ਵੈਜ ਹੋਟਲਾਂ ਦੀ ਇੱਥੇ ਕੋਈ ਕਮੀ ਨਹੀਂ ਆ, ਵਾਧੂ।
ਤਨੋਟ 11 ਕਿਲੋਮੀਟਰ ਆ।
ਆਹੋ, ਤਨੋਟ ਹੀ ਆ ਗਏ ਉਹ ਜਿੱਥੇ ਬਾਰਡਰ ਫਿਲਮ ਬਣੀ ਸੀ।
ਆਹੋ, ਉੱਥੇ ਤਨੋਟ ਹੀ ਜਾਣਾ।
ਤਨੋਟ ਮੰਦਰ ਹੈ ਨਾ ਉੱਥੇ।
ਤਨੋਟ ਤੇ ਦੂਜਾ।
ਸ਼੍ਰੀ ਆ ਚੱਲਿਆ ਹੈ।
ਆ ਹੀ ਉਹ।
ਇਹ ਸਾਰਾ ਸ਼੍ਰੀ ਆ। ਕਨਿਸ਼ਕਾ। ਇਹ ਇੱਥੇ ਜਾਣਾ ਵਾ?
ਕਨਿਸ਼ਕਾ ਜਾਣਾ ਕਿ ਸ਼੍ਰੀ ਜਾਣਾ?
ਸ਼੍ਰੀ ਪਿਓਰ ਵੈਜ ਆ, ਸ਼੍ਰੀ ਤੇ ਆ ਵਾ। ਤੂੰ ਕਹਿੰਦਾ ਦਾਲ ਮਿਲਣੀ, ਦਾਲ ਸ਼੍ਰੀ 'ਚ ਮਿਲਣੀ ਆ।
ਦੋਵਾਂ ਚ ਮਿਲ ਜਾਣੀ।
ਪਰ ਉਹਦੀ ਫੀਲਿੰਗ ਜ਼ਿਆਦਾ ਵਧੀਆ ਹੁਣ ਜਾਪਣ ਡਈ ਆ।
ਉਹਦੀ ਜ਼ਿਆਦਾ ਵਾ।
ਸਿੰਸ 2000 ਵੀ ਹੈਗਾ ਉਧਰ। ਕਨਿਸ਼ਕਾ ਜਾਂਦੇ ਆ। ਖੂਬਸੂਰਤ ਲੋਕੇਸ਼ਨ। ਇੱਥੇ ਪਾਓ, ਇੱਥੇ ਪਾਓ, ਇੱਥੇ। ਮੰਨੋ ਭਾਵੇਂ ਨਾ ਮੰਨੋ, ਹੈਗੇ ਬੰਦੇ ਗਰੀਬ ਹੀ ਆ। ਭਲਾ ਕਿਉਂ? ਉੱਥੇ ਛੱਤ ਹੈ ਹੀ ਨਹੀਂ। ਭਾਜੀ, ਟੀਨਾਂ ਪਾਉਣ ਦੇ ਪੈਸੇ ਨਹੀਂ ਹੈਗੇ ਇਹਨਾਂ ਕੋਲ। ਹੈ ਕਿ ਨਹੀਂ ਗੱਲ? ਘਰ ਸਾਡੀ ਤਲਾਸ਼ ਖਤਮ ਹੋਈ। ਮਾਂਹਾਂ ਦੀ ਦਾਲ ਲੱਭ ਗਈ, ਨਾਲ ਸਲਾਦ ਆ ਗਿਆ, ਹਰੀਆਂ ਮਿਰਚਾਂ ਆ ਗਈਆਂ, ਪਾਣੀ ਦੀ ਬੋਤਲ ਆ ਗਈ। ਇੱਧਰ ਆ ਗਏ ਆਪਾਂ, ਸਟਾਰਟ ਹੋਣ ਲੱਗੇ ਆ। ਭੋਜਨ ਕਰਨ ਤੋਂ ਬਾਅਦ ਵੈਰਾਈਟੀ ਵੇਖੋ ਕਿੰਨੀ ਆਉਂਦੀ ਆ ਸੌਂਫਾਂ ਦੀ।
ਉਹ ਸ਼ਾਪਿੰਗ ਵਾਲਾ ਸਾਰਾ ਖੁੱਲਾ ਸੀ। ਉਹ ਐਵੇਂ ਝੂਠ ਬੋਲਦੇ। ਉਹ ਜਿਹੜਾ ਕਿਲ੍ਹਾ ਵੀ ਹੈ ਨਾ, ਕਿਲ੍ਹਾ ਵੀ ਸਾਰੀ ਰਾਤ ਖੁੱਲਾ ਰਹਿੰਦਾ ਵਾ। ਇੱਥੇ ਫੋਟੋ ਖਿੱਚਣੀ
ਉਧਰੋਂ।